ਪੈਦਾ ਹੋਣ ਸਾਰ ਹੀ ਸਰਕਾਰ ਦੀ ਜ਼ਿੰਮੇਵਾਰੀ ਬਣਨੀ ਚਾਹੀਦੀ ਆ ਉਹਨੂੰ ਫਿਜ਼ੀਕਲ ਸਹੂਲਤਾਂ ਦੇਣ ਦੀ। ਹੁਣ ਸਿਹਤ ਸਹੂਲਤਾਂ ਮਿਲ ਗਈਆਂ ਬੱਚੇ ਨੂੰ, ਪੜ੍ਹਾਈ ਮਿਲ ਗਈ, ਨੌਕਰੀ ਮਿਲ ਗਈ, ਉਹਨੂੰ ਉਹਦੇ ਵਿੱਚ ਜਾਣੀ ਕਿ ਜ਼ਿਆਦਾ ਸਟਰਗਲ ਨਹੀਂ ਕਰਨੀ ਪੈਂਦੀ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਨੀ ਚਾਹੀਦੀ ਹੈ। ਜਦੋਂ ਪਰਮਾਤਮਾ ਦੀ ਬੰਬੀਹੇ 'ਤੇ ਕਿਰਪਾ ਹੁੰਦੀ ਆ, ਮੀਂਹ ਪੈਂਦਾ, ਵਰਸ਼ਾ ਹੁੰਦੀ ਆ, ਤਾਂ ਉਹ ਆਪਣੀ ਪਿਆਸ ਬੁਝਾ ਲੈਂਦਾ ਹੈ। ਉਹਦੀ ਜੋਬ ਦੇ ਵਿੱਚ ਸੈਲਰੀ ਵੀ ਘੱਟ ਤੋਂ ਘੱਟ 50,000 ਤੋਂ ਲੈ ਕੇ 2.5 ਲੱਖ ਤੱਕ ਤਾਂ ਹੋਣੀ ਚਾਹੀਦੀ ਹੈ। ਜਿਵੇਂ ਕਿ Tringle Party Of Punjab ਇਹ ਵੀ ਗੱਲ ਕਹਿੰਦੀ ਹੈ, ਹਰ ਇੱਕ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਘਰ ਮਿਲਣਾ ਚਾਹੀਦਾ ਹੈਗਾ। ਉਹ ਵੀ ਗੌਰਮੈਂਟ ਆਪਣੀ ਜ਼ਿੰਮੇਵਾਰੀ 'ਤੇ ਘਰ ਬਣਾ ਕੇ ਦੇਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਹਰਮੰਦਰ ਸਿੰਘ ਸਿੱਧੂ, ਪ੍ਰਧਾਨ Tringle Party Punjab, ਜਿਹੜੀ ਕਿ ਹਮੇਸ਼ਾ ਹੀ ਗੁਰੂ ਨਾਨਕ ਦੀ ਵਿਚਾਰਧਾਰਾ ਨੂੰ ਫਾਲੋ ਕਰਦੀ ਹੈ, ਕਿਸਾਨਾਂ ਦੀ, ਮਜ਼ਦੂਰਾਂ ਦੀ, ਛੋਟੇ ਦੁਕਾਨਦਾਰਾਂ ਦੀ ਗੱਲ ਕਰਦੀ ਹੈ। ਅਸੀਂ ਹਰ ਵੀਡੀਓ ਦੇ ਵਿੱਚ Tringle Party Of Punjab ਦਾ ਹਮੇਸ਼ਾ ਹੀ ਨਾਂ ਲੈਂਦੇ ਹਾਂ। ਅਸੀਂ ਵਾਰ-ਵਾਰ, ਜਿਵੇਂ ਕਿ ਬੰਬੀਹਾ ਰੱਟ ਲਾਉਂਦਾ ਹੈਗਾ, ਉਸੇ ਤਰ੍ਹਾਂ ਹੀ ਅਸੀਂ Tringle Party Of Punjab ਦੀ ਵੀ ਇੱਕ ਤਰ੍ਹਾਂ ਦੀ ਰੱਟ ਹੀ ਲਾਉਂਦੇ ਹਾਂ। ਬੰਬੀਹਾ ਇਸ ਲਈ ਰੱਟ ਲਾਉਂਦਾ ਹੈ ਕਿਉਂਕਿ ਉਹਦੇ ਕੋਲੇ ਕੋਈ ਸੋਰਸ ਨਹੀਂ ਹੁੰਦਾ ਆਪਣੀ ਪਿਆਸ ਬੁਝਾਉਣ ਦਾ। ਇੱਕੋ ਇੱਕ ਸੋਰਸ ਹੁੰਦਾ ਹੈਗਾ। ਜਦੋਂ ਪਰਮਾਤਮਾ ਦੀ ਬੰਬੀਹੇ 'ਤੇ ਕਿਰਪਾ ਹੁੰਦੀ ਆ, ਮੀਂਹ ਪੈਂਦਾ, ਵਰਸ਼ਾ ਹੁੰਦੀ ਆ, ਤਾਂ ਉਹ ਆਪਣੀ ਪਿਆਸ ਬੁਝਾ ਲੈਂਦਾ ਹੈ। ਇਸੇ ਹੀ ਤਰ੍ਹਾਂ ਅਸੀਂ ਵਾਰ-ਵਾਰ Tringle Party Punjab ਦਾ ਨਾਂ ਇਸ ਲਈ ਲੈਂਦੇ ਹਾਂ ਕਿਉਂਕਿ ਅਸੀਂ ਪੰਜਾਬ ਦੇ ਲੋਕਾਂ ਬਾਰੇ ਵੱਧ ਤੋਂ ਵੱਧ ਸੋਚਦੇ ਹਾਂ, ਕਿਉਂਕਿ ਅਸੀਂ ਇਹ ਕਹਿੰਦੇ ਹਾਂ, Tringle Party Punjab ਦਾ ਇਹ ਕਹਿਣਾ ਹੈ, ਮੰਨ ਲਓ ਕਿ ਇੱਕ ਬੱਚਾ ਪੈਦਾ ਹੁੰਦਾ ਹੈ, ਪੈਦਾ ਹੋਣ ਸਾਰ ਹੀ ਸਰਕਾਰ ਦੀ ਜ਼ਿੰਮੇਵਾਰੀ ਬਣਨੀ ਚਾਹੀਦੀ ਆ ਉਹਨੂੰ ਫਿਜ਼ੀਕਲ ਸਹੂਲਤਾਂ ਦੇਣ ਦੀ, ਜੰਮਣ ਤੋਂ ਲੈ ਕੇ ਮਰਨ ਤੱਕ। ਦੂਜੀ ਗੱਲ, ਜਦੋਂ ਬੱਚਾ 3 ਸਾਲ ਦਾ ਹੁੰਦਾ, ਉਹਦੀ ਪੜ੍ਹਾਈ 18 ਸਾਲ ਤੱਕ ਫ੍ਰੀ ਚਾਹੀਦੀ ਆ। ਜਦੋਂ ਬੱਚਾ ਵੱਡਾ ਹੁੰਦਾ, ਪੜ੍ਹ ਜਾਂਦਾ ਹੈਗਾ, ਉਹਦੀ ਐਜੂਕੇਸ਼ਨ ਪੂਰੀ ਹੋ ਜਾਂਦੀ ਹੈ, ਉਹਨੂੰ ਨੌਕਰੀ ਦੀ ਜ਼ਰੂਰਤ ਹੁੰਦੀ ਹੈ। ਸਰਕਾਰ ਦਾ ਫਰਜ਼ ਬਣਦਾ ਉਸ ਨੂੰ ਜੋਬ ਮਿਲਣੀ ਬਹੁਤ ਜ਼ਰੂਰੀ ਹੁੰਦੀ ਹੈਗੀ ਆ। ਅੱਗੇ ਅਸੀਂ ਇਹ ਵੀ ਕਹਿੰਦੇ ਹਾਂ, ਹੁਣ ਸਿਹਤ ਸਹੂਲਤਾਂ ਮਿਲ ਗਈਆਂ ਬੱਚੇ ਨੂੰ, ਪੜ੍ਹਾਈ ਮਿਲ ਗਈ, ਨੌਕਰੀ ਮਿਲ ਗਈ, ਉਹਨੂੰ ਉਹਦੇ ਵਿੱਚ ਜਾਣੀ ਕਿ ਜ਼ਿਆਦਾ ਸਟਰਗਲ ਨਹੀਂ ਕਰਨੀ ਪੈਂਦੀ। ਇਹ ਸਰਕਾਰ ਦੀ ਜ਼ਿੰਮੇਵਾਰੀ ਬਣਨੀ ਚਾਹੀਦੀ ਹੈ। ਜਿਵੇਂ ਕਿ Tringle Party Punjab ਆਪਣੇ ਏਜੰਡਿਆਂ ਦੇ ਵਿੱਚ ਇਹੀ ਗੱਲ ਕਹਿੰਦੀ ਹੈ, ਕਿਉਂਕਿ ਜਦੋਂ ਜੋਬ ਮਿਲ ਜਾਂਦੀ, ਉਸ ਨੂੰ ਆਪਣਾ ਘਰ ਲੈਣਾ ਵੀ ਬਹੁਤ ਸੌਖਾ ਹੋ ਜਾਂਦਾ ਹੈਗਾ। ਉਹਦੀ ਜੋਬ ਦੇ ਵਿੱਚ ਸੈਲਰੀ ਵੀ ਘੱਟ ਤੋਂ ਘੱਟ 50,000 ਤੋਂ ਲੈ ਕੇ 2.5 ਲੱਖ ਤੱਕ ਤਾਂ ਹੋਣੀ ਚਾਹੀਦੀ ਹੈ, ਕਿਉਂਕਿ ਜਿਵੇਂ ਸਰਕਾਰਾਂ ਟੈਕਸ ਲੈਂਦੀਆਂ ਹਨ, GST ਰਾਹੀਂ ਲੈਂਦੀਆਂ ਹਨ ਜਾਂ ਇਨਕਮ ਟੈਕਸ ਰਾਹੀਂ ਲੈਂਦੀਆਂ ਹਨ। ਟੈਕਸ ਭਾਵੇਂ ਹੋਰ ਵਧਾਇਆ ਜਾਵੇ, ਲੇਕਿਨ ਇਹ ਸਹੂਲਤਾਂ ਹਰ ਇੱਕ ਦਾ, ਜੋ ਵੀ ਪੰਜਾਬ ਦੇ ਵਿੱਚ, ਇੰਡੀਆ ਦੇ ਵਿੱਚ ਕੋਈ ਵੀ ਬੱਚਾ ਪੈਦਾ ਹੁੰਦਾ, ਉਹਦਾ ਜਾਣੀ ਕਿ ਇੱਕ ਹੱਕ ਬਣ ਜਾਂਦਾ ਹੈਗਾ ਸਰਕਾਰ ਤੋਂ ਸਿਹਤ ਸਹੂਲਤਾਂ ਲੈਣ ਦਾ, ਮੁਫਤ ਪੜ੍ਹਾਈ ਲੈਣ ਦਾ ਅਤੇ ਜੋਬ ਲੈਣ ਦਾ। ਸਰਕਾਰ ਨੂੰ ਇਹੀ ਚਾਹੀਦਾ ਹੈ। ਜਿਵੇਂ ਕਿ Tringle Party Punjab ਇਹ ਵੀ ਗੱਲ ਕਹਿੰਦੀ ਹੈ, ਹਰ ਇੱਕ ਨੂੰ ਆਧੁਨਿਕ ਸਹੂਲਤਾਂ ਦੇ ਨਾਲ ਘਰ ਮਿਲਣਾ ਚਾਹੀਦਾ ਹੈਗਾ। ਉਹ ਵੀ ਗੌਰਮੈਂਟ ਆਪਣੀ ਜ਼ਿੰਮੇਵਾਰੀ 'ਤੇ ਘਰ ਬਣਾ ਕੇ ਦੇਵੇ। 70 ਤੋਂ ਪਲੱਸ ਉਮਰ ਦੇ ਬਜ਼ੁਰਗਾਂ ਨੂੰ 20,000 ਪੈਨਸ਼ਨ ਮਿਲਣੀ ਚਾਹੀਦੀ ਹੈ। ਅਸੀਂ ਪੰਜਾਬ ਦੇ ਲੋਕਾਂ ਨੂੰ ਅਸੀਂ ਵਾਰ-ਵਾਰ ਇਹੀ ਦੁਹਰਾਉਂਦੇ ਹਾਂ, ਗੱਲ ਕਰਦੇ ਰਹਿੰਦੇ ਹਾਂ। Tringle Party Punjab ਦੇ ਏਜੰਡੇ ਹਨ। ਅਸੀਂ ਪੰਜਾਬ ਦੇ ਲੋਕਾਂ ਨੂੰ ਇਹੀ ਕਹਿੰਦੇ ਹਾਂ, ਤੁਸੀਂ Tringle Party Punjab ਦੇ ਏਜੰਡਿਆਂ ਬਾਰੇ ਵੱਧ ਤੋਂ ਵੱਧ ਸਮਝਣ ਦੀ ਕੋਸ਼ਿਸ਼ ਕਰੋ, ਕਿਉਂਕਿ ਅਸੀਂ ਇਹ ਕਹਿੰਦੇ ਹਾਂ ਵੀ ਸਾਡੇ ਬੱਚਿਆਂ ਨੂੰ ਰੋਜੀ ਰੋਟੀ ਦੇ ਲਈ ਕਿਸੇ ਕੰਟਰੀ ਦੇ ਵਿੱਚ ਨਾ ਜਾਣਾ ਪਵੇ, ਕਿਸੇ ਦੀ ਮੁਥਾਜਗੀ ਨਾ ਝੱਲਣੀ ਪਵੇ, ਕਿਉਂਕਿ ਪੰਜਾਬ ਦੇ ਲੋਕ ਬਹੁਤ ਜ਼ਿਆਦਾ ਮਿਹਨਤੀ ਹਨ। ਬਾਹਰ ਵੀ ਜਾ ਕੇ ਇਹਨਾਂ ਨੇ ਬਹੁਤ ਝੰਡੇ ਗੱਡੇ ਹਨ, ਬਿਜ਼ਨਸ ਵੀ ਕਰਦੇ ਹਨ, ਜੋਬ ਵੀ ਕਰਦੇ ਹਨ। ਅੱਜ ਪੰਜਾਬ ਦੇ ਲੋਕ ਬਾਹਰ ਜਾ ਕੇ ਰਾਜਨੀਤੀ ਵਿੱਚ ਵੀ ਆਏ ਹੋਏ ਹਨ, MLA ਬਣੇ ਹਨ, MP ਬਣੇ ਹਨ, ਵਧੀਆ ਵਧੀਆ ਸਰਕਾਰਾਂ ਦੇ ਵਿੱਚ ਅਹੁਦਿਆਂ 'ਤੇ ਵੀ ਹਨ, ਮਿਨਿਸਟਰ ਵੀ ਬਣੇ ਹਨ। ਅਸੀਂ ਇਹ ਕਹਿੰਦੇ ਹਾਂ, ਜਿਵੇਂ ਬਾਹਰ ਦੇਸ਼ਾਂ ਦੇ ਵਿੱਚ, ਜਿਵੇਂ Canada, America, Australia, UK, New Zealand ਵਰਗੇ ਕੰਟਰੀ ਕਾਮਯਾਬ ਹੋ ਸਕਦੇ ਆ, ਫਿਰ ਸਾਡਾ ਪੰਜਾਬ, ਸਾਡਾ ਦੇਸ਼ ਕਿਉਂ ਨਹੀਂ ਕਾਮਯਾਬ ਹੋ ਸਕਦਾ? ਬਾਕੀ ਰਹੀ ਗੱਲ, 2027 ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਆ ਰਹੀਆਂ ਹਨ। Tringle Party Punjab ਦੀ ਜੁਆਇਨਿੰਗ ਚੱਲ ਰਹੀ ਹੈ, ਜਿਹੜੀ ਕਿ ਫ੍ਰੀ ਦੇ ਵਿੱਚ ਹੈ, ਕੋਈ ਕਿਸੇ ਤੋਂ ਪੈਸਾ ਨਹੀਂ ਲਿਆ ਜਾਊਗਾ।
ਸਾਰੇ ਪੰਜਾਬ ਦੇ ਲੋਕਾਂ ਨੂੰ, ਭੈਣ ਭਰਾਵਾਂ, ਵੀਰਾਂ ਨੂੰ ਇਹੀ ਬੇਨਤੀ ਕਰੀ ਜਾਂਦੀ ਹੈ, ਤੁਸੀਂ Tringle Party Of Punjab ਨੂੰ ਜੁਆਇਨ ਕਰੋ ਤਾਂ ਜੋ ਸਾਡੇ ਏਜੰਡੇ ਆ ਘਰ ਘਰ ਤੱਕ ਪਹੁੰਚਾਏ ਜਾਣ ਅਤੇ ਆਉਣ ਵਾਲੀਆਂ ਚੋਣਾਂ ਦੇ ਵਿੱਚ ਕਾਮਯਾਬੀ ਹਾਸਲ ਕੀਤੀ ਜਾਵੇ। ਜੋ ਅਸੀਂ ਪਹਿਲਾਂ ਹੀ ਦੱਸ ਚੁੱਕੇ ਹਾਂ, ਸਾਰੀਆਂ ਸਹੂਲਤਾਂ ਪੰਜਾਬ ਦੇ ਹਰ ਇੱਕ ਨਾਗਰਿਕ ਨੂੰ ਮਿਲ ਸਕਣ। ਇੰਨੀਆਂ ਗੱਲਾਂ ਕਰਦਾ ਖਿਮਾ ਦਾ ਜਾਚਕ ਹਾਂ। ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਾਡਾ YouTube channel Triangle Party Punjab ਅਤੇ ਸੋਹਣਾ ਪੰਜਾਬ ਫੇਸਬੁੱਕ ਪੇਜ ਵੀ ਹੈ। ਤੁਸੀਂ ਇਸ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ, ਫਾਲੋ ਕਰੋ, ਲਾਈਕ ਕਰੋ, ਸ਼ੇਅਰ ਕਰੋ, ਤਾਂ ਜੋ ਸਾਡੀ ਨਵੀਂ ਇਨਫੋਰਮੇਸ਼ਨ ਵੀਡੀਓ ਤੁਹਾਡੇ ਤੱਕ ਟਾਈਮ ਸਿਰ ਪਹੁੰਚ ਸਕੇ। ਅਸੀਂ ਸਾਰਿਆਂ ਨੂੰ ਜੀ ਆਇਆਂ ਆਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।